ਇੱਕ ਗੀਤ ਲਿਖਿਆ ਸੀਗਾ ਤੇ ਉਹ ਮੇਰਾ ਦੋਸਤ ਸੀ ਮੁੰਡਾ ਗੁਰਮੁਖ ਦਬਾਬੀ ਆ, ਉਹਨ ਵੀ ਮੇਰਾ ਗੀਤ ਗਿਆ ਸੀ ਬਿੱਲੋ ਦੀਆਂ ਝਾਂਜਰਾਂ।
ਅੱਛਾ। ਅੱਛਾ।
ਮੈਂ ਕਿਹਾ ਯਾਰ ਇਹ ਮੇਰਾ ਸੱਚ ਨਹੀਂ ਮੰਨਦੇ ਕੋਈ ਵੀ, ਵੀ ਆਪਾਂ ਮੱਖਣ ਭਾਜੀ ਨੂੰ ਮਿਲ ਕੇ ਆਉਣਾ ਉਹਨੂੰ ਗੀਤ।
ਹਾਂ। ਅੱਛਾ। K S. Makhan ਨੂੰ।
ਹਾਂ, K S. Makhan ਨੂੰ ਸਾਡੇ ਨੇੜੇ ਸੀ ਤੇ ਆਪਾਂ ਯਾਰ ਗੀਤ ਦੇ ਕੇ ਆਉਣਾ।
ਹਾਂ ਹਾਂ।
ਉਹ ਮੱਖਣ ਭਾਜੀ ਦੇ ਬਹੁਤ ਨੇੜੇ ਸੀ ਗੁਰਮੁਖ।
ਅੱਛਾ।
ਅਸੀਂ ਰਾਤ ਨੂੰ ਭਾਜੀ 9:30 ਚੱਲ ਗਏ ਉੱਥੇ ਮੱਖਣ ਭਾਜੀ ਕੋਲ।
ਰਾਤ ਸ਼ੰਕਰ ਪਿੰਡ ਪਹੁੰਚ ਗਏ।
ਸ਼ੰਕਰ, ਹਾਂਜੀ।
ਹਾਂ।
ਤੇ ਉਹ ਭਾਜੀ ਹਰ ਇੱਕ ਨਾਲ ਪਿਆਰ ਬਹੁਤ ਕਰਦੇ ਆ।
ਹੂੰ ਹੂੰ।
ਮੇਰੇ ਲਈ ਉਹ ਬੰਦੇ ਨੇ ਬੜਾ ਹਰ ਥਾਂ ਖੜਾ ਹੋਇਆ। ਉਹ ਲੋਕਾਂ ਲਈ ਜੋ ਲੋਕ ਮਰਜ਼ੀ ਕਹੀ ਜਾਣ, ਪਰ ਮੈਨੂੰ ਪਤਾ ਵੀ ਮੱਖਣ ਭਾਜੀ ਕੀ ਚੀਜ਼ ਆ।
ਅੱਛਾ।
ਜਦੋਂ ਅਸੀਂ ਉੱਥੇ ਗਏ ਤੇ ਉਹ ਮੈਂ ਭਾਜੀ ਨੂੰ ਗੀਤ ਸੁਣਾਇਆ, ਏਰੀਏ 'ਚ ਮਿੱਤਰਾਂ ਦੀ ਬੱਲੇ ਬੱਲੇ ਨਹੀਂ।
ਹੂੰ।
ਉਹ ਭਾਜੀ ਨੇ ਮੇਰੇ ਤੋਂ ਨਾ ਮਤਲਬ ਘੱਟੋ ਘੱਟ 10 ਵਾਰੀ ਗੀਤ ਸੁਣਿਆ ਹੋਣਾ ਤੇ ਕਹਿੰਦੇ ਇਹ ਗੀਤ ਕਰਨਾ ਹੀ ਕਰਨਾ।
ਅੱਛਾ।
ਫਿਰ ਜਦੋਂ ਉਹ ਗੀਤ ਆ ਗਿਆ, ਫਿਰ ਇੱਕ ਸੁੱਖੇ ਦਾ ਆ ਗਿਆ, ਦਿੱਲੀ ਵਾਲੀ ਦਾ, ਉਹ ਨਾਲੇ ਮੀਕੇ ਭਾਜੀ ਨੇ ਵੀ ਗਾਇਆ ਸੀ।
ਅੱਛਾ।
ਤੇ ਫਿਰ ਦੋ ਤਿੰਨ ਗੀਤ ਇਹਨਾਂ ਤੋਂ ਬਿਨਾਂ ਆ ਗਏ, ਫਿਰ ਇਹਨਾਂ ਨੂੰ ਪਤਾ ਲੱਗਾ ਵੀ ਇਹ ਲਿਖ ਲੈਂਦਾ ਆ।
ਲਿਖ ਲੈਂਦਾ।
ਹਾਂਜੀ। ਫਿਰ ਸ਼ੀਰੇ ਨੇ ਵੀ ਗਾਏ, ਫਿਰ ਜੱਸੇ ਨੂੰ, ਸਾਰੇ ਰਲ ਮਿਲ ਕੇ ਨਾ ਅਸੀਂ ਸ਼ੁਰੂ ਕਰਤਾ। ਤੇ ਬਾਕੀ ਧੰਮੀ ਭਾਜੀ ਦਾ ਵੀ ਸੀਗਾ ਵੀ ਸਾਡੇ ਪਿੰਡ ਦੇ ਆ, ਕਿਉਂਕਿ ਅਸਰ ਤੇ ਹੁੰਦਾ ਹੀ ਆ।
ਤੇ ਹੂੰ ਜੀ ਜੀ। ਅਸਰ ਤੇ ਹੁੰਦਾ।
ਤੇ ਉਹਨਾਂ ਦੇ ਉਦੋਂ ਗੀਤ ਵੱਡੇ ਆਉਂਦੇ ਸੀ, ਵਧੀਆ ਗੀਤ ਆਉਂਦੇ ਸੀ ਤੇ ਮੈਂ ਸੁਣਦਾ ਵੀ ਸੀ।
ਹੂੰ।
ਧੰਮੀ ਭਾਜੀ ਨੂੰ ਨਹੀਂ ਪਤਾ ਹੁੰਦਾ ਸੀ ਵੀ ਉਹਨਾਂ ਦੀ ਕੋਈ ਮੈਗਜ਼ੀਨ 'ਤੇ ਜਾਂ ਅਖਬਾਰ 'ਤੇ ਕੋਈ ਖਬਰ ਆਈ ਆ। ਮੈਂ ਜਦੋਂ ਪੜ੍ਹਨੀ ਤੇ ਫਿਰ ਮੈਂ ਉਹਨਾਂ ਦੇ ਘਰੇ ਦੇ ਕੇ ਆਉਣੀ, ਮੈਂ ਕਿਹਾ ਭਾਜੀ ਤੇਰੀ ਫੋਟੋ ਆਈ ਹੈ, ਤੁਹਾਡਾ ਨਾਂ ਆਇਆ।